ਗੋਪੀ ਭਈਆ ਐਸੇ ਨਿਕਲ ਗਿਆ ਬਸ। ਗੁੱਡ ਬੱਚੇ ਦੋਨੇ ਹੀ।
ਇੱਥੇ ਰੱਖ। ਦੋਨਾਂ ਨੇ ਚਾਰ ਘੰਟੇ ਦੀ ਵਿੱਥ ਪਾਈ ਸੀ ਦੋਨਾਂ ਨਾਲ ਵੀ। ਪਰ ਕਬੂਤਰ ਸਾਹਿਬ ਇਹ ਨਹੀਂ ਕਿ ਪੰਜ ਖਾ ਕੇ ਵੀ ਪੋਟੇ 'ਚ ਲੈ ਕੇ ਜੀ ਬਾਬਿਓ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਤੇ ਲੋ ਬਾਬਿਓ, ਆਪਾਂ ਦਾਣੇ ਪਾਉਣੇ ਆ ਡਰਮ 'ਚ ਤੇ ਉਹਨਾਂ ਲਈ ਨਿੰਮ ਲੈ ਕੇ ਆਈਏ, ਨਿੰਮ ਪਾਉਂਦੇ ਆ ਕਿਉਂਕਿ ਆਪਾਂ ਦਵਾਈ ਦਵਾਈ ਨਹੀਂ ਰੱਖਣੀ, ਕਬੂਤਰਾਂ ਨੂੰ ਦਾਣੇ ਪਾਉਣੇ ਹੁੰਦੇ ਆ, ਇਸ ਕਰਕੇ ਨਿੰਮ ਲਿਆਉਂਦੇ ਆ। ਨਿੰਮ ਪਾਵਾਂਗੇ ਚੰਗੀ ਸਾਰੀ ਰੱਖ ਕੇ। ਆ ਜਾਓ ਬਾਬਿਓ, ਨਿੰਮ ਲਿਆ ਕੇ ਤੇ ਮਿਲਦੇ ਆ। ਲੋ ਬਾਬਿਓ, ਸ਼ੀਲਾ ਲਾਇਆ। ਕੀ ਕਰ ਰਿਹਾ? ਬਾਤ ਟੁੱਟੀ ਨਹੀਂ?
ਨਹੀਂ ਟੁੱਟਣੀ।
ਨਿੰਮ ਤੋੜਨ ਲਾਇਆ ਸੀ ਅੱਜ। ਉਹ ਕਣਕ 'ਚ ਆਪਾਂ ਸਿੱਟਣੀ ਸੀ ਵਿੱਚ ਨਿੰਮ, ਅੱਧੀ ਕੁ ਤੋੜ ਲਈ ਆ।
ਚਲਾ ਆਪਾਂ ਦੇ ਲੈਨੇ ਆ।
ਉਹ ਚੋਹ ਤੇ ਹੈਗੀ ਸੀ ਲੈ। ਲੋ ਬਾਬੇ, ਨਿੰਮ ਤੋੜੀ ਜਾਂਦੇ ਆ ਦਾਣਿਆਂ 'ਚ ਰੱਖਣ ਨੂੰ, ਕਿਉਂਕਿ ਦਾਣੇ ਆਪਾਂ ਕਬੂਤਰਾਂ ਨੂੰ ਪਾਉਣੇ ਆ ਤੇ ਦਵਾਈ ਰੱਖ ਨਹੀਂ ਸਕਦੇ, ਇਸ ਕਰਕੇ ਆਰਗੈਨਿਕ ਚੱਲੂ। ਉਹ ਸ਼ੀਲਾ ਬਾੜਿਆ ਝਾੜੀਆਂ 'ਚ, ਚੋ ਤੇ ਦੇ ਆ ਘੁੰਮਣ।
ਵਾਧੂ ਹੁਣ ਤਾਂ ਹੋ ਗਈ ਆ।
ਹੁਣ ਤਾਂ ਬਹੁਤ ਹੋ ਗਈ ਸ਼ੀਲੇ, ਵਾਧੂ ਹੋ ਗਈ ਹੁਣ।
ਕਬੂਤਰ ਰੱਖਣੇ ਸੌਖੇ ਆ ਇਹ।
ਸਹੀ ਗੱਲ ਆ। ਦੇਖ ਲਾ ਕਬੂਤਰਾਂ ਕਿੰਨਾ ਉਹ ਕਰਨਾ ਪੈਂਦਾ ਹੈ। ਕਹਿਣਾ ਜੀ ਕਬੂਤਰ ਹੀ ਰੱਖੇ ਆ। ਕਿੱਕਰ ਸ਼ੀਲੇ ਕਿਹੜੇ ਪਹਾੜੀ ਕਿੱਕਰ ਆ, ਦੂਜੇ ਹੀ ਆ ਓਏ?
ਕਿਹੜੀ ਪਹਾੜੀ ਆ?
ਆ ਮੈਂ ਕਹਿੰਦਾ ਦੂਜੇ ਹੀ ਆ, ਦੇਸੀ ਆ ਇਹ ਸੱਚ।
ਦੇਸੀ
ਇਹ ਪਹਾੜੀ ਆ ਸੱਚ, ਦੇਸੀ ਨਹੀਂ ਹੁੰਦੇ ਹਨਾ, ਬਹੁਤ ਘੱਟ ਆ।
ਦੇਸੀ ਹੁੰਦੀਆਂ ਬਹੁਤ ਘੱਟ। ਉਹ ਅੱਗੇ
ਲੋ ਬਾਬੇ, ਮੈਂ ਉਹ ਤੋੜਦਾ, ਉਹ ਸਾਹਮਣੇ ਵੀ ਲੱਗੀਆਂ। ਲੋ ਬਾਬੇ, ਲੰਗਰ ਦੀ ਸੇਵਾ ਆਪਾਂ ਸੁਖਚੈਨ ਸਾਹਿਬ ਸ਼੍ਰੀ ਅਖੰਡ ਪਾਠ ਸਾਹਿਬ ਰਖਾਇਆ ਸੀ ਅੱਜ, ਤੇ ਮਿਤੀ ਹੈਗੀ ਅੱਜ ਅਠਾਈ ਅਠਾਈ ਤਰੀਕ ਨੂੰ। ਤੇ ਸੇਵਾ ਗੁਰਬਾਜ ਵੀ ਕਰਨ ਡਿਆ। ਗੁਰਬਾਜ ਕਰੀ ਜਾਣਾ ਸੇਵਾ ਓਏ,
ਕੌਣ?
ਪਾਣੀ ਚੇਂਜ ਕਰਦੇ ਆ ਕਿ
ਦੱਸ ਵੀਡੀਓ।
ਗੁਰਬਾਜ ਉਹ ਤੁਸੀਂ ਵੀ ਕਰ ਲਓ।
ਪਾਣੀ ਚੇਂਜ ਕਰ ਦਿਆ।
ਆ ਪਾਣੀ ਕਹ ਤੂੰ ਫੋਨ ਫੜਿਆ, ਤੂੰ ਵੀ ਸੇਵਾ ਕਰ ਲੈ ਇਹਨੂੰ ਕਹਿ।
ਮੈਂ ਤਾਂ ਕਰ ਹਟਿਆ
ਫੋਨ ਫੜਿਆ, ਸੇਵਾ ਕਰ ਲੈ ਤੂੰ।
ਤੇ ਮੈਂ ਮੈਂ ਤੇ ਨਾ ਕਰ ਕੀਤੀ ਨਹੀਂ ਪਹਿਲਾਂ ਤੇ ਨਾ
ਵਧੀਆ ਕਰ।
ਲੈ ਪਾਣੀ ਆ ਜਾਂਦਾ ਆ ਲੱਗਿਆ ਭਰਨ।
ਹੈ ਬਾਜ, ਮੈਂ ਕੀਤੀ ਨਹੀਂ ਤੇ ਨਾ ਸੇਵਾ ਓਏ
ਆ ਦੇ ਗਲਾਸ ਦੇ ਮੈਨੂੰ।
ਉਹ ਵਾਲਾ ਪੁੱਛੇ ਪੇਟ ਪੂਜਾ
ਬਾਜ। ਉਹ ਕੀ ਕਹਿੰਦਾ ਸੀ ਇੱਧਰ ਦੱਸੀ, ਪਹਿਲਾਂ ਪੇਟ ਪੂਜਾ ਕਿੱਦਾਂ ਕਹਿੰਦਾ ਸੀ?
ਪਹਿਲੇ ਪੇਟ ਪੂਜਾ, ਫਿਰ ਦੂਸਰਾ ਕੰਮ।
ਨਹੀਂ ਕਿੱਦਾਂ
ਪਹਿਲੇ ਪੇਟ ਪੂਜਾ, ਫਿਰ ਫਿਰ ਦੂਜਾ, ਫਿਰ ਕੰਮ ਦੂਜਾ।
ਫਿਰ ਕਾਮ ਦੂਜਾ।
ਪਹਿਲੇ ਪੂਜਾ, ਫਿਰ
ਰੱਖਦਾ ਬਈ।
ਰੁਕ ਜਾ, ਰੁਕ ਜਾ।
ਕਿੰਨਾ ਔਖਾ ਹੋ ਗਿਆ ਹੋ ਗਿਆ ਲੈ ਸੇਵਾ ਕਰਨ ਦਿਆ ਵੀ ਮੁੰਡਾ
ਮਨ ਹੋਣਾ ਚਾਹੀਦਾ ਨਾ ਸੇਵਾ ਦਾ,
ਨੋ।
ਹੈ।
ਸੇਵਾ ਦਾ ਮਨ ਹੋਣਾ ਚਾਹੀਦਾ।
ਤੇਰਾ ਤੇ ਹੈ ਨਹੀਂ
ਆ ਮੈਂ ਕੀ ਕਰਨ ਇੱਥੇ ਗੁੱਲੀ ਡੰਡਾ ਖੇਡਦਾ।
ਉਹ ਵਿੱਚ ਨਾ ਸੁੱਟਦੀ ਚਿਮਚਾ।
ਹੈ। ਲੋ ਕਰੋ ਵੀ ਬਾਬੇ ਦਰਸ਼ਨ। ਤੇ ਉਹ ਪਰਾਂ ਰੂਮ ਹੈ ਜਿੱਥੇ ਤੇ ਪਾਠ ਰੱਖਿਆ ਆਪਣਾ ਸ਼੍ਰੀ ਅਖੰਡ ਪਾਠ ਸਾਹਿਬ ਦਾ, ਉਹ ਸਾਹਮਣੇ। ਤੇ ਅੱਜ ਆਪਾਂ ਪਾਣੀ ਤੋਂ ਕਾਹ ਡਰਦਾ ਇੰਨਾ? ਪਾਣੀ ਤੋਂ ਕਾਹ ਡਰਦਾ?
ਆਹ ਪਾਣੀ ਦੇ ਵਿੱਚ ਹੀ ਭਾਜੀ ਕੀਤੇ ਹੋਏ ਆ।
ਕਰਕੇ ਗਾਰੰਟੀ ਆਪਣੀ ਉਹਦੇ ਨਾਲ
ਧੱਕੇ ਜਿਹੇ ਲੱਗਾ ਤੂੰ
ਨਾ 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 ਨਾ।
ਤੇ ਆਏ ਆ।
ਹੈਂ।
ਅਰਵਿੰਦਰ ਕਰੀ ਬੰਦ ਥੱਲੋਂ।
ਕਿੱਥੋਂ?
ਲੋ ਵੀ ਬਾਬੇ ਆ ਗਏ ਘਰੇ ਅੱਜ ਗੁਰੂ ਘਰੋਂ ਮੱਥਾ ਟੇਕ ਟੇਕ ਤੇ ਮੱਥਾ ਟੇਕ ਕੇ ਆ ਗਏ ਘਰੇ। ਤੇ ਕਿੱਦਾਂ ਛੀਲੇ ਫੜੀ ਜਾਂਦਾ ਕਬੂਤਰ ਓਏ, ਕੀ ਚੈੱਕ ਕਰੀ ਜਾਂਦਾ?
ਹੋਰ ਹੋਰ ਬਹੁਤ ਦੇਖਦਾ ਪਿਆ ਨਾ ਕੀ ਹਿਸਾਬ ਕਿਤਾਬ ਜਿਹਾ
ਸਵਾਦ ਲੈ ਰਿਹਾ ਹੈ। ਕਰੀ ਇੱਧਰ ਨੂੰ ਅੱਖ ਉੱਖ ਅੱਖ ਪੱਲੇ।
ਹੈ। ਜਿਹੜੀ ਨਾ ਉੱਥੇ ਨੰਗਲ ਸਫਲੋੜ ਜਿੱਤੀ ਆ ਸੀ, ਇਹਦੀ ਭੈਣ ਸੀ।
ਇਹਦੀ ਭੈਣ ਨੰਗਲ ਸਪਰੋੜ ਚਾਰ ਘੰਟੇ ਦੀ ਵਿੱਥ ਪਾਈ ਇਸ ਕਬੂਤਰੀ ਦੀ ਭੈਣ ਨੇ।
ਪਹਿਲਾ ਦੂਜਾ ਨੰਬਰ, ਦੂਜਾ ਦੋਨੇ ਹੀ।
ਪਹਿਲਾ ਨੰਬਰ ਵੀ ਆਪਣਾ ਸੀ, ਦੂਜਾ ਵੀ ਆਪਾਂ, ਦੋ ਛੱਡੀਆਂ ਸੀ, ਦੋਨਾਂ ਨੇ ਚਾਰ ਘੰਟੇ ਦੀ ਵਿੱਥ ਪਾਈ ਸੀ ਦੋਨਾਂ ਨੇ। ਰੱਤੀ ਨੇ ਵੀ ਇੱਕ ਸਵਾਜ ਰੰਗ ਦਾ ਰੰਗ ਸੀ ਉਹਦਾ, ਰੱਤੀ ਕਹਿ ਦਈਦਾ ਸੀ ਆਪਾਂ। ਤੇ ਆਹ ਆਪਣੀ ਕਬੂਤਰੀ ਇੱਕ ਟੂਸੇ ਵਾਲੀ ਸੀ, ਇਹਦੀ ਭੈਣ ਸਗੀ। ਤੇ ਉਹ ਵੀ ਜਿਹੜੀ ਆਪਣੀ ਰੱਤੀ ਜਿੱਤੀ ਸੀ, ਉਹ ਵੀ ਇਹਦੀ ਭੈਣ ਦੀ ਧੀ ਸੀ ਗਾਂ। ਨਹੀਂ ਨਹੀਂ, ਇਹਦੀ ਭੈਣ ਦੀ ਧੀ ਦੀ ਧੀ ਗਾਂ ਸੀ ਉਹ ਜਿਹੜੀ ਰੱਤੀ ਸੀ।
ਅੱਛਾ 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 ਅੱਛਾ।
ਇੱਕ ਸਿੱਧੀ ਜਿੱਤੀ,
ਹੂੰ,
ਇੱਕ ਏਦਾਂ ਉੜਦੀ ਸੀ। ਮਤਲਬ ਕਿਹੜੀ ਕੀ ਰਿਸ਼ਤੇਦਾਰੀ ਨਿਕਲ ਆਈ?
ਨਿਕਲਦੀ ਨਿਕਲਦੀ
ਨਹੀਂ, ਭੈਣ ਭੈਣ ਦੀ ਜਿਹੜੀ ਉਹ ਮਾਸੀ ਲੱਗੀ, ਮਾਸੀ ਦੀ ਕੁੜੀ ਦੀ ਧੀ ਸੀ ਗਾਂ, ਮਾਸੀ ਦੀ ਕੁੜੀ ਦੀ ਧੀ, ਮਾਸੀ ਦੀ ਕੁੜੀ ਦੀ ਧੀ ਤੇ ਮਾਸੀ ਉੜਦੀਆਂ ਸੀ।
ਹੈ। ਹੂੰ,
ਹੈਂ
ਲਓ ਜੀ, ਇਹ ਵੀ ਦੇਖੋ ਸੁੰਦਰਾ ਰਾਣੀ।
ਹਾਂ, ਆ ਝਾਲਰਾਂ ਵਾਲੀ ਜਿਹਦਾ ਫਿਕਰ ਸੀ ਗੱਲ।
ਫਿਕਰ ਸੀਗਾ ਰੱਜ ਕੇ ਸੁਨੱਖੀ, ਅੜਾਰ ਵੀ ਬਹੁਤ ਸੁਨੱਖੀ ਇਹਦੀ ਆ।
ਬਹੁਤ ਸੁਨੱਖੀ, ਸੁਨੱਖੀ ਵੀ ਦੇਖ ਕਿੰਨੀ ਆ।
ਰੱਜ ਕੇ ਰੱਜ ਕੇ ਗੁਲਾਬੀ ਪਲਕਾਂ।
ਹਾਂ, ਜਿਹੜੀ ਆਪਣੀ ਰੱਤੀ ਜਿੱਤੀ ਸੀਗੀ ਉਹ ਇਹਦੀ ਸਕੀ ਭੈਣ ਦੀ ਗਾਂ ਧੀ ਸੀਗੀ, ਸਕੀ ਭੈਣ ਦੀ, ਆ ਕਬੂਤਰੀ ਦੀ ਸਕੀ ਭੈਣ ਦੀ ਗਾਂ ਧੀ ਸੀਗੀ।
ਲਓ ਜੀ ਬਾਬੇ, ਦੇਖ ਲਓ ਜੀ।
ਪੱਲਾ ਖੋਲੀ, ਇਹ ਖੁੱਲਦਾ ਨਹੀਂ ਪੂਰਾ, ਮੈਂ ਪੱਖੀ ਵਾਂਗੂ। ਪਰ ਬਹੁਤ ਲੰਬੇ ਇਹਨਾਂ ਕਬੂਤਰਾਂ ਦੇ,
ਕੱਲ ਬਹੁਤ ਜ਼ੋਰ ਮਾਰ ਗਏ, ਕੱਲ ਫੇਰ ਨਜਾਇਜ਼ ਜ਼ੋਰ ਮਾਰਿਆ ਹਨਾ।
ਸਹੀ ਗੱਲ ਆ, ਵਾਧੂ। ਤੇ ਆ ਆਪਣੀ ਜਿਹੜੀ ਵਾਸ਼ਿੰਗ ਮਸ਼ੀਨ ਜਿੱਤੀ ਸੀ,
ਉਹਦੀ ਧੀ ਤੇ ਇਹਦਾ ਪੇ ਫਰਿੱਜ ਜਿੱਤਿਆ ਹੈਗਾ
ਇਹਦਾ ਪੇ ਜਿਹੜਾ ਸੀ ਉਹ ਫਰਿੱਜ ਜਿੱਤਿਆ, ਮਾਂ ਇਹਦੀ ਵਾਸ਼ਿੰਗ ਮਸ਼ੀਨ,
ਤੇ ਮਾਂ। ਲਓ ਜੀ, ਆ ਉਹਦੀ ਧੀ ਆ।
ਪਿਓ ਜਿਹੜਾ ਸੀ ਉਹ ਇੱਕੋ ਹੀ ਬਾਜੀ ਜਿੱਤਿਆ ਸੀਗਾ ਤੇ ਨਾਲੇ ਰੋਕ ਲਿਆ ਸੀ ਆਪਾਂ। ਤੇ ਸੀ
ਬਾਬੇ ਦੇਖ ਲਓ, ਕੱਲ ਆਪਾਂ ਕਿਹਾ ਸੀ ਨਾ ਜੂਆਂ ਜੂਆਂ ਵਾਲੀ ਲਾਈ ਪਾਊਡਰ ਆ, ਜੂਆਂ ਇੱਕ ਨਹੀਂ ਦੀਦੀ, ਦੇਖ ਲਓ।
ਹਾਂ,
ਕੱਲ ਆਪਾਂ ਕਹਿ ਤੂੰ ਗੋਪੀ ਨੇ ਕਹਿਤਾ ਹੈਗਾ ਵੀ ਕਬੂਤਰ ਹੀ ਉਡਾ ਦੇ, ਕੋਈ ਗੱਲ ਨਹੀਂ, ਆਪ ਹੀ ਜਿਹੜੀਆਂ ਹੋਣੀਆਂ ਝੜ ਜਾਣ।
ਇਹਦੇ ਮਰੀਆਂ ਆ ਹੈਗੀਆਂ ਹੈ ਆਹ ਛਿਲੇ ਫਿੱਕੀਆਂ ਫਿੱਕੀਆਂ ਉਹਦੇ ਵਿੱਚ ਆਹ ਉਹਦੇ, ਪਰ ਮਰੀਆਂ ਆ ਦੇ ਤੇ ਹਿਲਦੀਆਂ।
ਕਿੱਥੇ ਆ? ਹਾਂ ਹਾਂ ਹੋ ਗਿਆ ਹੈ। ਨਹੀਂ,
ਉਹ ਇੱਕ ਆਪਾਂ ਡਾ ਵੀ ਦਿੱਤੀਆਂ ਨਾ ਨਾਲ ਹੀ, ਪਾਊਡਰ ਪੂਡਰ ਝੜ ਗਿਆ ਨਾਲ ਹੀ।
ਹਾਂ, ਪਰ ਨਹੀਂ, ਫਿਰ ਕੱਲ ਨਾਲੋਂ ਤਾਂ ਬਹੁਤ ਫਰਕ ਆ ਗੋਪੀ, ਹਨਾ।
ਕੱਲ੍ਹ ਨਾਲੋਂ ਤਾਂ ਫਰਕ ਆ, ਕੱਲ੍ਹ ਤਾਂ ਬਹੁਤ ਭਰੀਆਂ ਸੀ। ਆ ਕੀ ਆ
ਹਾਂ, ਆਹ ਆਹ ਕੀ ਆ?
ਦੇ ਦੇ ਫੜ ਕੇ, ਭੱਬੂ ਆ ਕੋਈ।
ਕੀੜਾ ਜਿਹਾ ਹੈਗਾ।
ਫੜ ਫੜ ਚਾਹ ਚ ਰੱਖ ਚਾਹ ਦੇਸੀ ਘੀ ਨਾ ਪੈ ਜਾਵੇ।
ਸ਼ੀਲੇ ਇਹ ਕਰਦੇ ਪਰ ਖਰਾਬ
ਜੂਆਂ ਜੀਆਂ ਸਾਲੀਆਂ ਨਾ।
ਬਾਬੇ, ਉਹ ਆਪ ਬੂ ਹੀ ਹੋਰ ਤਰ੍ਹਾਂ ਦਾ ਅੱਜ ਦੇਖਿਆ। ਮੇਰੇ ਹਿਸਾਬ ਨਾਲ ਇਹ ਪਰ ਖਾਂਦੇ ਆ। ਇਹ ਖੱਤੇ ਹੈਗੇ ਆ ਪਿੱਛੋਂ, ਖੱਤਿਆਂ ਦੇ ਵਿੱਚੋਂ ਕਈ ਪਦਾਰਥ ਆਉਣ ਡਏ ਕਿ ਨਹੀਂ ਸ਼ੀਲੇ?
ਹੂੰ।
ਇਹਦਾ ਆਪ ਹੀ ਧਿਆਨ ਰੱਖਣਾ ਪੈਂਦਾ ਕਬੂਤਰਾਂ ਨੂੰ।
ਆਹ ਦੇਖੋ ਕੀ ਕਰਦੀ ਐ ਇਹਦੀ।
ਇਹਨਾਂ ਦੇ ਮਰ ਗਈਆਂ ਸਾਰਾ, ਉਹਦੇ ਕੱਲੀ ਦੇ ਹੀ ਆ ਬਸ।
ਉਹ ਕਾਪਾ ਤੋਂ ਆਹ ਦੇਖੋ ਕੀ ਕਰਦੀ, ਤੇਰੇ ਹਿਸਾਬ ਨਾਲ ਕੀ ਕਰੂਗੀ ਇਹ ਅਗਲੀ।
ਹਾਂ, ਇਹ ਬਾਬੇ ਨਵੇਂ ਜੋੜੇ ਦੀ ਪੱਠੀ ਆ, ਦੇਖਣ ਨੂੰ ਤੇ ਡਾਰ ਚ ਸਾਰਿਆਂ ਤੋਂ ਵੱਖਰੀ ਕਿ ਨਹੀਂ?
ਹਾਂ, ਰਿਜ਼ਲਟ ਦੇਖੋ ਕਿ ਦਿੰਦੀ ਹੈ। ਦੇਖ ਸਿਰ ਵੀ ਦੇਖ, ਸਿਰ ਵੀ ਦੇਖ ਇਹਦਾ ਚੱਬਾ ਹੈ ਏਦਾਂ।
ਸਾਰਿਆਂ ਨੂੰ ਲਾਹ ਕੇ ਬਹਿੰਦੀ ਆ, ਸਿਰ ਵੀ ਚਿੱਬਾ ਪੂਰਾ।
ਉੱਤੇ ਭਲਾ, ਉੱਤੇ ਭਲਾ ਟੋਕਰੀ ਰੱਖ ਦੋ ਇਹਦੇ ਉੱਤੇ।
ਪੱਲਾ ਫੱਲੀ ਪੱਲਾ, ਹਾਂ ਪੱਲਾ ਇਹਦਾ ਵੀ ਬਹੁਤ ਚੰਗਾ ਹੀਲੇ।
ਨਿੱਕੇ ਜਿਹੇ ਵਜੂਦ ਦੀ ਹੈ, ਨਿੱਕੇ ਜਿਹੇ, ਨਿੱਕੇ ਜਿਹੇ ਵਜੂਦ ਦੀ ਹੈ।
ਐਡੀ ਨਿੱਕੀ ਵੀ ਨਹੀਂ, ਉਹਦਾ ਸਰੀਰ ਲੰਬਾ ਆ, ਪਰ ਪੂਰ ਲੰਬੇ ਆ, ਸਰੀਰ ਹੀ ਛੋਟਾ ਆ, ਉਹਦਾ ਲੰਬੀ ਆ ਕਬੂਤਰੀ।
ਹਾਂ ਹਾਂ ਹਾਂ। ਆਹ ਦੇਖ,
ਆਹ ਕਲੀ ਸਿੱਟ ਗਈ ਛਿੱਲੇ ਹੈ,
ਕੋਈ ਨਹੀਂ, ਚੱਲ ਜਾਣੀ ਆ।
ਛੱਡ ਦੇਣੀ ਆਪਾਂ ਜਦ ਤਾਈਂ ਹੁਣ। ਇਹਦੇ ਪੱਲੇ ਲੰਬੇ ਆ ਸਾਰੇ ਕਬੂਤਰਾਂ ਨੂੰ।
ਹਾਂ, ਰੋਜੀ ਕਾਲੀ ਰੋਜੀ।
ਮੈਂ ਤਾਂ ਕਾਲੀ ਚੀਨੀ ਕਹਿੰਦਾ ਹੁੰਦਾ, ਕਾਲੀ ਚੀਨੀ। ਇਹ ਵੀ ਸਿਰਾ ਹੀ ਆ ਛਿੱਲੇ, ਬਾਕੀ ਸਾਰੇ ਸਿਰਾ ਹੀ ਹੁੰਦੇ ਆ। ਪਤਾ ਉਦੋਂ ਲੱਗਦਾ ਇਹਦਾ ਮੈਦਾਨ ਚ ਉਤਰਨਾ ਕਿ ਨਹੀਂ। ਜਿੰਨੇ ਪੁੱਤਾਂ ਵਾਂਗੂ ਪਾਲੇ ਹੁੰਦੇ ਪੁੱਤ ਸਾਰਿਆਂ ਨੂੰ ਸਿਆਣੇ ਹੀ ਹੁੰਦੇ ਆ, ਪਿਆਰੇ ਹੀ ਹੁੰਦੇ ਆ। ਲੋ ਜੀ ਬਾਬਾ ਚੰਨ ਚੜ ਕੇ ਖੜਾ, ਮੈਂ ਥੱਲੇ ਗਿਆ ਸੀ। ਕੀ ਕੀਤਾ ਓਏ? ਰੰਗ ਲਾਉਂਦੇ ਨੇ ਕਬੂਤਰ ਉਡਾਤਾ। ਇਹਦੇ ਉੜ ਕੇ ਆਇਆ ਹੋਇਆ ਆਪਦਾ ਕਬੂਤਰ, ਤੇ ਉਹ ਕਬੂਤਰ ਕਿੱਥੇ ਗਿਆ ਜਿਹੜਾ ਪਿਛਲੀ ਵਾਰੀ ਪੰਜ ਵਜੇ ਤੇ ਇਹਦਾ ਭਰਾ?
ਨਹੀਂ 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 ਨਹੀਂ, ਆਹ ਪੱਠਾ ਆ ਇਹਦੇ ਛੱਕੀ ਵਾਲੇ ਦਾ ਭਰਾ ਆ।
ਹਾਂ ਅੱਛਾ, ਇਹ ਵਾਸ਼ਿੰਗ ਮਸ਼ੀਨ ਵਾਲੇ ਦਾ ਭਰਾ ਆ। ਆ ਫਿਰਦਾ ਵੀ ਹੈਗਾ ਤਾਂ ਘਰ ਤੇ ਹੀ ਆ, ਹਜੇ ਤਾਂ ਨਹੀਂ ਗਿਆ ਸ਼ੀਲੇ ਵੱਲ ਨੂੰ।
ਜਾਣਾ ਕਿੱਥੇ ਇਹਦਾ ਬੈਠਾ ਲੱਗਾ ਬੈਠਾ
ਹਾਂ, ਦਾਣੇ ਦੂਣੇ ਖਾਦੇ ਆ, ਉਹ ਰੰਗ ਲਾਉਂਦਾ ਸੀ ਕਿਤੇ ਹੱਥੋਂ ਛੁੱਟ ਗਿਆ ਕਬੂਤਰ, ਤੇਰਾ ਜਾਲ ਜੂਲ ਚੋਂ ਨਿਕਲ ਗਿਆ ਕਿਹੜੇ ਹਿਸਾਬ ਨਾਲ।
ਕਹਿੰਦੇ ਭੌਰ ਦੇ
ਮੈਂ ਕਿਹਾ ਪਤਾ ਨਹੀਂ ਕੀ ਵਕਤ ਪਿਆ, ਫਰ ਫਰ ਹੋਣ ਡਈ ਉੱਤੇ। ਕਿੱਧਰ ਗਿਆ?
ਆ ਰਿਹਾ ਇੱਧਰ ਆ।
ਇੱਧਰ ਚਲ ਗਿਆ।
ਨਹੀਂ ਨਹੀਂ, ਆ ਗਿਆ, ਆ ਗਿਆ।
ਉਧਰ ਨਾ ਜਾ ਕਾਕਾ, ਇੱਧਰ ਆ। ਉਧਰ ਸ਼ੀਲੂ ਕਾ ਘਰ ਹੈ, ਤੂੰ ਇੱਧਰ ਰਹਿਣਾ। ਘਰ ਦਾ ਤਾਂ ਨਹੀਂ ਚੇਤਾ ਹੋਣਾ। ਓਏ ਆ ਸਿਆਣਾ ਕਬੂਤਰ ਜਾਂਦਾ ਹੀ ਨਹੀਂ ਸ਼ੀਲੇ, ਉਹਦਾ ਉੜਿਆ ਵੀ ਬਹੁਤ ਆ ਤੇਰੇ ਹਨਾ ਇਹ।
ਕੱਢਾਂ ਸ਼ਦੈਣ ਜੀ ਫੇ।
ਆਓ ਸ਼ਦੈਣ ਜੀ ਕੱਢ ਬਹਿਣ ਦੀ ਕਤਾਰ ਚ ਹੀ ਆ। ਆ ਗਿਆ, ਆ ਗਿਆ। ਉਹ ਡਰ ਗਿਆ, ਡਰ ਗਿਆ ਕਿਸੇ ਚੀਜ਼ ਤੋਂ, ਉਹ ਡਰ ਗਿਆ। ਉਹ ਜੰਗਲੀ ਪੈ ਗਿਆ ਉਹਦੇ ਪਿੱਛੇ, ਜੰਗਲੀ ਆ ਦੇ ਆ ਗਿਆ।
ਅੱਛਾ, ਵੀ ਉੜ ਗਿਆ ਜੀ।
ਇਹ ਵੀ ਉੱਡ ਗਈ ਉਤੋਂ। ਉਹ ਆ ਜੰਗਲੀ ਨੇ ਡਰਾਤੀ ਭੈਣ ਚੋਦ। ਆਇਆ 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 ਆਇਆ। ਕਿੱਧਰ ਗਿਆ?
ਆ ਇਹ ਵੀ ਉੱਡੂ ਕੇ ਲਾ
ਮੈਨੂੰ ਲੱਗਦਾ ਸਾਡੀ ਆ ਪਾਗਲ ਜੀ ਵੀ ਉੱਡ ਗਈ ਜਿਹੜੀ ਉੱਡਦੀ ਨਹੀਂ ਸੀ। ਉਹ ਜੰਗਲੀ ਨੇ ਡਰਾਤੀ। ਇਹ ਉਦਾਂ ਛਤਰੀ ਤੇ ਬਿਠਾਉਣ ਨੂੰ ਛੱਡੀ ਵੀ ਚੱਲ ਛਤਰੀ ਤੇ ਬਹਿ ਬੂ ਜਾਂਦੀ। ਆ ਗਿਆ, ਆ ਗਿਆ, ਆ ਆਉਂਦਾ ਵੀ। ਆਇਆ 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 ਆਇਆ। ਆ ਗਿਆ ਬਾਬੇ ਵਾਲੇ। ਦਾਣਿਆਂ ਨਾਲ ਪੋਟਾ ਭਰਿਆ ਪਿਆ, ਮੂੰਹ ਏਡਾ ਪੱਟ ਲਿਆ, ਏਡਾ ਘੱਟੋ ਘੱਟ।
ਉਹ ਇੱਥੋਂ ਉਹ ਨਾ ਕੱਢਦੀ ਭੈਣ ਦੇ ਆਪਾਂ ਪਾਣੀ ਹੋਵੇ।
ਨਹੀਂ ਨਹੀਂ, ਹੁਣ ਨਹੀਂ ਨਿਕਲਦਾ, ਮੈਂ ਕੋਲ ਹੀ ਖੜਾ ਨੂੰ ਭੈਣ ਪਤਾ ਨੀ ਕਿਹੜੇ ਹਿਸਾਬ ਨਾਲ ਕੱਢ ਕੇ।
ਉਹ ਨਹੀਂ ਯਾਰ, ਇਹ ਜਾਲ ਖੁੱਲਾ, ਮੈਂ ਕਿਹਾ ਇਹ ਕਹਿੰਦੇ ਚੱਲ ਜਾਣਾ ਕਿਤੇ ਛਤਰੀ ਤੇ ਬੈਠਣਾ ਆ।
ਹਾਂ,
ਉਹ ਮੈਂ ਕਿਹਾ ਕਬੂਤਰ ਦੀਦਾ ਨਹੀਂ ਗਾ। ਮੈਂ ਕਿਹਾ ਅੰਦਰ ਵੀ ਨਹੀਂ ਵੜ ਸਕਦਾ, ਮੰਜੇ ਮੰਜੇ ਥੱਲੇ ਦੇਖਿਆ ਜਾਂ ਮੈਂ ਤਾਂ ਨਿਗਾਹ ਨਹੀਂ ਉੱਠਾ ਪਿਆ।
ਆਇਆ ਆਇਆ।
ਆਇਆ
ਸਿਆਣਾ ਕਬੂਤਰ ਬਾਬੇ ਜਾਂਦੇ ਨਹੀਂ ਇਦਾਂ ਉਧਰ ਨੂੰ। ਉਧਰ ਘਰ ਨਾਲ ਹੀ ਆ, ਸਾਹਮਣੇ ਦਿਖਦਾ ਪਿਆ ਸ਼ੀਲੇ ਦਾ ਘਰ ਵੀ। ਉਹ ਜਿਹੜਾ ਕਬੂਤਰ ਸਿਆਣਾ ਹੁੰਦਾ ਉਹ ਘੱਟੇ ਹੀ ਮਤਲਬ ਜਾਂਦਾ ਜਿੱਦਾਂ। ਇਹਨੂੰ ਮੈਂ ਪਾਇਆ ਬਹੁਤ ਇੱਥੇ ਜਾਲ 'ਚ, ਬੜੇ ਦਿਨ ਛੱਡ ਕੇ ਰੱਖਿਆ ਇਹਨੂੰ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਫੇਰ ਨਿਕਲ ਗਿਆ।
ਰੰਗ ਰੁੰਗ ਵੀ ਪੈਕ ਕਰਤੇ,
ਰੰਗ ਵੀ ਬੰਦ ਕਰਤੇ।
ਰੰਗ ਵੀ ਬੰਦ ਕਰਦੇ ਆ, ਕੱਲ ਨੂੰ ਲਾਵਾਂਗੇ ਹੁਣ।
ਤੂੰ ਕਿਹਾ ਹੁਣ ਚੰਨ ਚੜ ਗਿਆ ਵਾ ਜੋ ਹੈ, ਕਿਉਂਕਿ ਬਾਬੇ ਉਹ ਕਬੂਤਰ ਚੰਗਾ ਆ, ਆਪਾਂ ਛੱਡਣਾ ਵੀ ਬਾਜੀ ਆ ਨਾ। ਤੇ ਦਾਣੇ ਕਿੰਨੇ ਮੂੰਹ 'ਚ, ਹਮੇਸ਼ਾ ਕਬੂਤਰ ਮੂੰਹ ਹੀ ਉਹ ਪੱਟਦਾ ਜਿਹੜਾ ਦਾਣੇ ਹੋਊਗੇ।
ਮੂੰਹ ਤੇ ਕਹਿੰਦਾ ਪੱਟ ਲਿਆ ਵੇ।
ਆਹ ਤਾਂ ਆਪਣੀ ਉਹੀ ਕਮਲੀ ਜੀ।
ਹਾਂ ਹਾਂ
ਚੱਲ ਵਧੀਆ, ਸਾਡੇ ਉਹਦਾ ਕੰਮ ਆਈ ਜਾਂਦੀ, ਚੱਲ ਨਹੀਂ ਵੀ ਉੱਡਦੀ ਤਾਂ ਹਨਾ ਜੀ ਲੈ।
ਹਾਂ।
ਪਰ ਇੱਕ ਦਿਨ ਇਹਨਾਂ ਮੈਂ ਛੇੜਖਾਨੀ ਕੀਤੀ, ਸਾਢੇ ਚਾਰ ਬੈਠੀ ਸੀ ਘਰੇ ਉਦਣ ਫੇ। ਹਲਕੀ ਸਾ ਇਸਕੇ ਸਾਥ ਕੁਛ ਮਜ਼ਾਕ ਕੀਆ ਥਾ। ਹੋ ਗਿਆ ਜੀ। ਯਾਰ ਕਈ ਭਰਾ ਕਹਿੰਦੇ ਹਿੰਦੀ 'ਚ ਬਾਬੇ, ਉਹ ਹਿੰਦੀ ਆਪਾਂ ਨੂੰ ਆਉਂਦੀ ਹੈਗੀ, ਇਦਾਂ ਹੀ ਹਾਸਾ ਬੜਾ ਪੈਣਾ ਜਿੱਦਣ ਹਿੰਦੀ 'ਚ ਵਲੋਗ ਬਣਾਵਾਂਗੇ। ਤੇ ਜੇ ਕਹੋਗੇ ਤਾਂ ਫਿਰ ਹਿੰਦੀ 'ਚ ਵੀ ਕਰ ਦਿਆਂਗੇ, ਕੋਈ ਏਡਾ ਰੌਲਾ ਵੀ ਹੈ ਨਹੀਂ। ਸ਼ੀਲੇ ਚਾ ਹਿੰਦੀ 'ਚ ਸ਼ੁਰੂ
ਨਾ ਭਾਈ,
ਹੈ, ਹਿੰਦੀ 'ਚ ਹਿੰਦੀ 'ਚ ਵਲੋਗ ਸ਼ੁਰੂ ਇੱਥੋਂ ਹੀ ਹੈ ਓਏ।
ਉਹਦੀ ਉਹਦੀ ਨਹੀਂ ਬੋਲਣੀ ਆਉਂਦੀ ਸਾਨੂੰ।
हिंदी ये बाहर कैसे निकाला तूने ओए? कबूतर बाहर कैसे निकल गया तेरे हाथ से? <laughs>
गोपी भैया ऐसे निकल गया बस,
कैसे निकल गया यार?
ऐसे ही रंग लगाते लगाते निकल गया।
यार बच्चा है तू। आ गया, आ गया।
ਇਹ ਇੱਥੇ ਰੱਖ ਪਹਿਲੇ ਦਿਨ ਛਤਰੀ ਤੇ।
ਉਹ ਵੈਰੀ ਗੁੱਡ ਬੱਚੇ।
ਉਹ ਸਾਲਾ ਗੁੜਕਣ ਲੱਗ ਪਿਆ ਕੇ, ਉਹ ਦਿਵਾਲੇ ਹੋ ਗਿਆ ਉਹਦੇ, ਉਹ ਗੁੜਕਣ ਡਿਆ ਉੱਤੇ।
ਪਰ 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 ਇੱਥੇ ਲਾ ਲਾ ਅੰਦਰ ਹੀ।
ਲਓ ਜੀ ਬਾਬੇ, ਡੱਕ ਲਿਆ। ਆ ਮੂੰਹ ਦੇਖੋ ਪੱਟਿਆ, ਕਿਉਂਕਿ ਦਾਣੇ ਅੰਦਰ ਅੱਧਾ ਘੰਟਾ ਫੇਰ ਵੀ ਉੜ ਗਿਆ ਕਬੂਤਰ ਤੇ ਆ ਗਿਆ। ਵਰ ਘਰ ਨੂੰ ਉਧਰ ਨੂੰ ਗਿਆ ਨਹੀਂ ਸ਼ੀਲੇ ਨੂੰ। ਉਹ ਇਹ ਛਤਰੀ ਵੀ ਨੀਲੀ ਸੀਗੀ, ਆਪਣੀ ਛਤਰੀ ਸੰਤਰੀ ਤੇ ਨੀਲੀ ਆ। ਆ ਗਿਆ ਪਰ ਪਤੰਦਰ ਗਿਆ ਨਹੀਂ। ਆਹ ਆਹ तुझे तो बाजी छोड़ना है मैंने, कहाँ जाएगा? हे शीले,
ਉਹ ਇਹਦੇ ਕੀ ਲਾਈਏ ਰੰਗ ਡੱਬੇ ਦੇ?
इसके रंग पहले तो डंडे लगाए थे मैंने, अभी क्या लगाएगा?
ਡੰਡੇ ਮੈਂ ਉਹੀ ਦੇਖਣ ਲੱਗਾ ਕੀ ਲਾਈਏ ਤੇ ਹੈਂ।
अभी झाड़ू लगा दे। ਪਹਿਲਾਂ ਡੰਡੇ ਲਗਾਏ ਸੀ,
ਡੰਡੇ ਲਾ ਦਈਏ ਹਰੇ ਹਨਾ?
ਡੰਡੇ ਕਰਦੇ ਕਾਲੇ ਡੰਡੇ ਸੀ ਪਿਛਲੀ ਏਰੀਏ ਤੇ।
ਕਾਲੇ ਡੰਡੇ ਹੀ ਤੇ ਹੋਰ ਲਾ ਦਿੰਦੇ ਸੀ।
ਹੋਰ ਕਿ ਹੋਰ ਬਣਾ ਦਾ, ਹੋਰ ਕੋਈ ਕਾਰ ਜ਼ਰੂਰੀ ਥੋੜੀ ਆਪਾਂ ਡੰਡੇ ਹੀ ਬਣਾਉਣੇ ਆ।
ਇਹਦੀ ਇਹਦੀ ਭੈਣ ਜਿੱਤੀ ਸੀ ਨਾ ਡੱਬੀ।
ਹਾਂ, ਇਹਦੀ ਭੈਣ, ਨਹੀਂ ਨਹੀਂ ਡੱਬੀ ਨਹੀਂ, ਇਹਦੀ ਭੈਣ ਉਹ ਜਿਹੜੀ ਉਦੋਂ ਦੂਸਰ ਛੱਡ ਕੇ ਆਏ ਆ,
ਓਕੇ ਓਕੇ ਓਕੇ, ਠੀਕ ਹੈ।
ਕਾਲ ਅੱਖੀ ਪੂਛ ਪੋਟੇ ਵਾਲੀ।
ਕਾਲ ਰੱਖੀ ਨਾ। ਹੂੰ।
ਤੇ ਮਾਹੌਲ ਬਾਬੇ ਵਧੀਆ, ਠੰਡਾ ਕੂਲਰ ਲੱਗਾ ਤੇ ਠੰਡਾ ਠੰਡਾ ਕੰਮ ਹੋਇਆ ਪਿਆ ਬਾਬੇ। ਉਹ ਸਹੀ ਆ, ਮਤਲਬ ਇਹ ਨਹੀਂ ਕਿ ਚਿਲਡ ਆ ਕੰਮ, ਠਰਦੇ ਆ ਬਾਲੇ ਠੰਡੇ 'ਚ ਵੀ ਨਹੀਂ ਕਬੂਤਰ ਆ। ਬਸ ਇੰਨਾ ਵੀ ਜਿਹੜਾ ਤੱਤੀ ਹਵਾ ਨਾ ਕਬੂਤਰਾਂ ਨੂੰ ਲੱਗੇ, ਬਸ ਠੰਡੀ ਲੱਗੇ ਹਲਕੀ ਹਲਕੀ। ਬਹੁਤ ਦੂਰ ਰੱਖੇ ਆਪਾਂ ਕਬੂਤਰ, ਕੂਲਰ ਉਹ ਲੱਗਾ ਆ ਪਰਾਂ, ਘੱਟੋ ਘੱਟ ਦਸ ਫੁੱਟ ਤੇ ਦੂਰ ਲੱਗਾ। ਵੀਡੀਓ 'ਚ ਥੋੜਾ ਲਾਗੇ ਲੱਗਦਾ, ਉਹ ਦਸ ਕੁ ਫੁੱਟ ਤੇ ਦੂਰ ਲੱਗਾ ਹੋਇਆ। ਚੈੱਕ ਕਰੋ ਹੁਣ, ਚੈੱਕ ਕਰੋ, ਉਹ ਦੇਖੋ ਦੂਰ ਚਲ ਗਿਆ ਹੁਣ। ਉਹ ਪਹਿਲਾਂ ਜ਼ੂਮ ਕੀਤਾ ਸੀ ਤਾਂ ਲਾਗੇ ਲੱਗਦਾ ਸੀ। ਤੇ ਆਹ ਰੱਖੇ ਕਬੂਤਰ ਆਪਾਂ, ਆਹ ਤਾਂ ਬਹੁਤ ਦੂਰ ਆ ਕਬੂਤਰ ਉੱਤੋਂ ਕੂਲਰ ਤੋਂ। ਬਸ ਇੰਨਾ ਕੁ ਮਾੜੀ ਮਾੜੀ ਠੰਡੀ ਹਵਾ ਮਾਰੀ। ਇਹ ਕਿਹੜਾ ਵੱਡਾ ਕੂਲਰ ਯਾਰ, ਛੋਟਾ ਕੂਲਰ ਆ, ਦੁਕਾਨਾਂ ਦਕੂਨਾਂ ਵਾਲਾ ਤੇ ਸਹੀ ਆ, ਜਗਾੜ ਜਿਹਾ ਲਾਈ ਜਾਂਦਾ। ਜੇ ਬਾਹਲਾ, ਕਿਉਂਕਿ ਉੱਪਰ ਤਪਦੀ ਵੀ ਆ ਛੱਤ ਛੁੱਤ ਹਨਾ, ਗਰਮੀ ਬਹੁਤ ਆ ਤੇ ਨੁਕਸਾਨ ਕਬੂਤਰ ਤਾ ਨਾ ਖਾ ਜਾਣ। ਜਦੋਂ ਕਬੂਤਰ ਤਾ ਖਾ ਗਏ ਤੇ ਚਰਬੀ ਵਾਲੀਆਂ ਬਿੱਠਾਂ ਮਾਰਨ ਲੱਗ ਪੈਣੀਆਂ, ਚਰਬੀ ਵਾਲੀਆਂ ਬਿੱਠਾਂ ਮਾਰਨ ਲੱਗ ਪਏ ਤੇ ਬਾਬੇ ਉਹ ਕਬੂਤਰ ਕਦੀ ਜਿੱਤਣਾ ਹੀ ਨਹੀਂ ਤੁਹਾਡਾ, ਕਦੀ ਕਾਰਡ ਨਹੀਂ ਕੱਢੂਗਾ ਚਰਬੀ ਵਾਲੀ ਬਿੱਠ ਮਾਰਨ ਵਾਲਾ ਕਬੂਤਰ। ਤੇ ਕਈ ਵੀਰ ਕਹਿੰਦੇ ਬਦਾਮ, ਇੱਕ ਵੀਰ ਦਾ ਕਮੈਂਟ ਆਇਆ ਸੀ ਕੱਲ੍ਹ ਵਾਲੀ ਵੀਡੀਓ 'ਚ ਹੀ ਕਿ ਬਦਾਮ ਕਿੰਨੇ ਪਾਉਣੇ ਚਾਹੀਦੇ। ਵੀਰੇ ਬਦਾਮ ਇਦਾਂ ਨਹੀਂ, ਬਦਾਮ ਦੋਵਾਂ ਤਿੰਨਾਂ ਬਦਾਮਾਂ ਤੋਂ ਸ਼ੁਰੂ ਕਰ ਲਓ ਕਬੂਤਰ ਨੂੰ ਹੌਲੀ ਹੌਲੀ, ਦੋ ਜਿੱਦਾਂ ਬੰਦ ਨੂੰ ਹੀ ਭਾਵੇਂ ਕਰ ਲਓ, ਵੀ ਖਾਣ ਦੀ ਆਦਤ ਪੈ ਜੇ। ਕਬੂਤਰ ਨੂੰ ਤਿੰਨਾਂ ਬਦਾਮਾਂ ਤੋਂ ਸ਼ੁਰੂ ਕਰੋ। ਤਿੰਨਾਂ ਬਦਾਮਾਂ ਤੋਂ ਜਦੋਂ ਕਬੂਤਰ ਤੁਹਾਡਾ ਉੱਡ ਕੇ ਜ਼ੋਰ ਲਾਉਣ ਲੱਗ ਪਿਆ, ਤੁਸੀਂ ਗਰਮੀ ਕੱਢ ਲੈਂਦੇ ਆ ਕਬੂਤਰ ਦੀ, ਠੀਕ ਆ। ਜਿਹੜਾ ਬਦਾਮ ਹੁੰਦਾ ਨਾ, ਜਿਹੜਾ ਭਿੱਜਿਆ ਬਦਾਮ ਹੁੰਦਾ ਬਾਬਿਓ, ਉਹ ਠੰਡਾ ਹੋ ਜਾਂਦਾ, ਉਹ ਬਾਏਬਾਦੀ ਹੋ ਜਾਂਦਾ ਜਿਹੜਾ ਬਦਾਮ ਹੁੰਦਾ। ਜਦੋਂ ਜਿਹੜਾ ਆਪਾਂ ਸਬੂਤਾ ਇੱਦਾਂ ਹੀ ਖਾਂਦੇ ਆ ਛਿੱਲੜ ਸਮੇਤ ਸੁੱਕਾ ਹੀ, ਉਹ ਹੁੰਦਾ ਗਰਮ ਤਸੀਰ ਦਾ। ਜਿਹੜਾ ਹੁੰਦਾ ਆਪਣਾ ਭੇ ਕੇ ਭੇ ਕੇ ਉਹ ਬਿਲਕੁਲ ਠੰਡਾ ਹੋ ਜਾਂਦਾ ਬਦਾਮ, ਉਹਦੀ ਜਿਹੜੀ ਗਰਮੀ ਅੰਦਰ ਨਿਕਲ ਜਾਂਦੀ ਆ ਭੇਨ ਨਾਲ। ਇੱਕ ਆਪਾਂ ਭੇਨੇ ਵੀ ਮਿੱਟੀ ਦੇ ਭਾਂਡੇ 'ਚ ਹੋਰ ਵੀ ਜ਼ਿਆਦਾ ਠੰਡਾ ਹੋ ਜਾਂਦਾ। ਤੇ ਕਈ ਵੀਰ ਕਹਿੰਦੇ ਬਦਾਮ ਗਰਮ ਆ, ਗਰਮ ਨਹੀਂ, ਬਦਾਮ ਉੱਦਾਂ ਖਾਓਗੇ ਗਰਮ ਆ, ਜੇ ਭੇ ਕੇ ਪਾਉਂਗੇ ਤਾਂ ਨਹੀਂ ਗਰਮ ਆ।
ਬਦਾਮ ਕਰੋ ਸ਼ੁਰੂ ਤਿੰਨ ਤੋਂ, ਤਿੰਨ ਦੋ ਦਿਨ ਤਿੰਨ ਤਿੰਨ ਪਾਓ, ਫਿਰ ਚਾਰ ਚਾਰ ਕਰ ਲਓ, ਪੰਜ ਪੰਜ ਕਰ ਲਓ, ਦਸ ਦਸ ਕਰ ਲਓ, ਦਸ ਤੱਕ ਵੀ ਲੈ ਜਾਓ, ਕੋਈ ਚੱਕਰ ਨਹੀਂ। ਕਬੂਤਰ ਸਵੇਰ ਨੂੰ ਸਾਫ਼ ਹੋਣਾ ਚਾਹੀਦਾ, ਭਾਵੇਂ ਵੀਹ ਖਾ ਲਵੇ, ਪਰ ਕਬੂਤਰ ਸਾਫ਼। ਇਹ ਨਹੀਂ ਕਿ ਪੰਜ ਖਾ ਕੇ ਵੀ ਪੋਟੇ 'ਚ ਲੈ ਕੇ ਬੈਠਾ, ਉਹਦਾ ਫਾਇਦਾ ਨਹੀਂ ਕੋਈ, ਉਹ ਖੁਰਾਕ ਨੇ ਬਿਮਾਰ ਕਰ ਦੇਣਾ ਕਬੂਤਰ, ਹੈ ਨਾ। ਤੁਹਾਡੇ ਕਬੂਤਰ 'ਚ ਗਰਮੀ ਪੈ ਜੂਗੀ। ਕਬੂਤਰ ਨੂੰ ਖੁਰਾਕ ਭਾਵੇਂ ਦਸ ਪਾਓ, ਭਾਵੇਂ ਪੰਦਰਾਂ ਪਾਓ, ਕੋਈ ਚੱਕਰ ਨਹੀਂ। ਉਹ ਨੀਲਾ ਆਂਡਾ ਦੇਣ ਨੂੰ ਫਿਰਦਾ, ਉਹ ਜੋੜਾ ਲਾਇਆ ਉਹਨੇ ਕਬੂਤਰ ਨਾਲ ਤੇ ਕਹਿੰਦਾ ਜੋੜਾ ਲਾ, ਤੇ ਉਹ ਆਪ ਥੱਲੇ ਬੈਠਾ ਆ। ਤੇ ਜੋੜਾ ਹੁਣ ਹੈ ਦੋਨੇ ਮੁੰਡੇ ਆ ਇਹ। ਪਰ ਮੇਰੇ ਤੱਕ ਲੋਕ ਕਈ ਕਹਿੰਦੇ ਆ ਵੀ ਕਬੂਤਰ ਕਬੂਤਰ ਜੋੜਾ ਲੱਗਾ, ਪਰ ਮੇਰੇ ਸਾਰੇ ਹੀ ਲਾਈ ਫਿਰਦੇ ਆ। ਕੋਈ ਐਸਾ ਖੁੱਡਾ ਕਬੂਤਰ ਨਹੀਂ ਹੈਗਾ ਜਿਹਨੇ ਜੋੜਾ ਨਹੀਂ ਲਾਇਆ। ਆਪਸ 'ਚ ਹੀ ਜੋੜਾ ਲਾ ਕੇ ਲੱਗੇ ਆ ਲੱਖੋ ਸਾਰੇ ਜੋੜਿਆਂ ਨੇ ਕਬੂਤਰ ਜਿੰਨੇ ਵੀ ਆ।
ਬਾਹਲਾ ਹੀ ਘੈਂਟ ਲੱਗਾ ਰੰਗ ਉਹ ਡੱਬੇ ਨੂੰ ਸਾਰੇ ਡੰਡੇ ਕਾਪੀ ਥੋੜੀ।
ਕਿਹਨੂੰ ਹਰੇ ਡੰਡੇ ਸ਼ੇਰ ਤਾਂ ਮਾੜਾ ਜਿਹਾ ਡੰਡੇ ਬੜੇ ਪਤਲੇ ਜਿਹੇ ਲਾਤੇ
ਹਾਂ, ਕਰਾਂਗੇ ਵੱਡੇ।
ਆ, ਇਹਨਾਂ ਨੂੰ ਢਾਂਗੀ ਢੂੰਗੀ ਕਰਕੇ ਸਿੱਧੇ ਕਰ ਲਈਏ।
ਅੰਦਰ ਰੰਗੇ ਲਾਉਂਦਾ ਪਿਆ ਆ, ਸਾਰੇ ਲਾ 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 ਕਰਦੇ ਆ।
ਸਹੀ ਆ, ਸਹੀ ਆ। ਉਹ ਵੀ ਸ਼ੀਲਾ ਰੰਗ ਲਾਈ ਜਾਂਦਾ ਸਾਰਿਆਂ ਦੇ ਹੈ। ਇਹਦੇ ਇਹਦੇ ਸਾਤੇ ਸੀ ਮੇਰੇ ਖਿਆਲ ਨਾਲ ਹੀਲੇ ਪਹਿਲਾਂ।
ਬਸ ਬਸ।
ਮੋਟਾ ਜਿਹਾ ਕੱਪੜਾ ਬੰਨ ਮੋਰੇ ਤੇ ਠਿਪੜੇ ਜਿਹੇ ਲਾਤੇ, ਹਾਥੀ ਬੜੇ ਲਵੇੜ ਲਏ ਤੂੰ।
ਸਾਹ ਸੌਖਾ ਹੈਗਾ, ਰੰਗ ਲੱਗਣਾ ਚਾਹੀਦਾ।
ਨਹੀਂ, ਰੰਗ ਤਾਂ ਵਧੀਆ ਲੱਗਣ ਡੇ ਆ।
ਬਸ ਬਸ, ਇੱਕ ਸਾਈਡ ਰਹਿੰਦੀ ਹੈ।
ਇੱਕ ਸਾਈਡ ਫੇਲ ਆ ਦੀ, ਰੰਗ ਰੁੰਗ ਨਾ ਤਰੋੜ ਜੇ। ਓਏ ਬਾਬਿਓ, ਇੱਕ ਪਾਰਸਲ ਹੋਰ ਆ ਗਿਆ। ਇਹ ਹੈਗੀ ਆ ਡੀਵੋਰਮਿੰਗ ਜਿਹੜੀ ਆਪਾਂ ਕਰਦੇ ਆ, ਇਹ ਕਬੂਤਰਾਂ ਦੇ ਮਲਾਪ ਮਲੂਪ ਕੱਢਣ ਨੂੰ। ਇਹ ਬਾਹਰਲੀਆਂ ਗੋਲੀਆਂ ਹੁੰਦੀਆਂ ਆ ਤੇ ਇਹਦਾ ਪ੍ਰਾਈਸ ਹੈਗਾ ਆ ਸਾਢੇ ਅਠੱਤੀ ਸੌ, ਇਹ ਸੌਰੀ ਸਾਢੇ ਅਠਾਈ ਸੌ, ਸਾਢੇ ਅਠਾਈ ਸੌ। ਤੇ ਇੱਕ ਕਬੂਤਰ ਨੂੰ ਇੱਕ ਗੋਲੀ ਲੱਗਦੀ, ਸੌ ਟੈਬਲੇਟ ਹੁੰਦੀਆਂ। ਇਹਦਾ ਰਿਜ਼ਲਟ ਇੱਕ ਨੰਬਰ ਆ, ਠੀਕ ਆ। ਆਪਾਂ ਪਹਿਲਾਂ ਲਾਉਂਦੇ ਸੀਗੇ ਵਾਰਮ ਆਊਟ ਪਲੱਸ, ਉਹ ਛੋਟੀ ਜਿਹੀ ਡੱਬੀ ਹੁੰਦੀ ਸੀ, ਪੰਜਾਹ ਗੋਲੀਆਂ ਹੁੰਦੀਆਂ ਸੀ ਉਹ 'ਚ। ਤੇ ਇਹ ਐਤਕੀ ਮੰਗਾਈ ਆ ਤੇ ਬਾਈ ਕਹਿੰਦਾ ਵੀ ਇਹਦਾ ਰਿਜ਼ਲਟ ਬਹੁਤ ਉਦੋਂ ਵੀ ਕਿਤੇ ਖਰਾ ਹਨਾ ਹੈਗੀ। ਉਹ ਵੀ ਇੰਨੇ ਦੀ ਸੀ, ਪਰ ਉਹ 'ਚ ਪੰਜਾਹ ਗੋਲੀਆਂ ਸੀ, ਇਹ 'ਚ ਸੌ ਗੋਲੀਆਂ ਆ। ਥੋੜ੍ਹਾ ਬੜਾ ਤਾਂ ਫਰਕ ਹੋਊਗਾ ਕਿ ਨਹੀਂ ਸ਼ੀਲੇ? ਤੇ ਦੇਖਦੇ ਆ ਲਾ ਕੇ, ਜਿਹੜੇ ਆਪਣੇ ਅਡਾਵੇ ਕਬੂਤਰ ਆ, ਇਹਨਾਂ ਨੂੰ ਲਾਉਣੀ ਇੱਕ ਵਾਰੀ। ਗਰਮੀ ਗੁਰਮੀ ਇਹਨਾਂ ਦੀ ਅੰਦਰੋਂ ਗਰਮੀ ਕਹੀ ਜਾਂਦਾ ਯਾਰ, ਗੰਦ ਗੁੰਦ ਜਿਹਾ ਕੱਢ ਦੂਗੇ ਅੰਦਰ ਜੇ ਇਨਫੈਕਸ਼ਨ ਹੋਈ ਨਾ ਇਹ ਗੋਲੀ, ਉਹ ਵੀ ਕੱਢ ਦਿੰਦੀ। ਪਹਿਲਾਂ ਦੋ ਚੋਂ ਨੂੰ ਲਾ ਕੇ ਦੇਖਾਂਗੇ, ਫੇਰ ਦੇਖਾਂਗੇ ਦੋ ਦਿਨ ਰੋਕ ਕੇ ਡਾ ਕੇ ਇੱਕ ਦਿਨ ਹਨਾ ਵੀ ਕੀ ਰਿਜ਼ਲਟ ਆਉਂਦਾ, ਫੇਰ ਸਾਰਿਆਂ ਨੂੰ ਲਾ ਦਿਆਂਗੇ। ਕਿਉਂਕਿ ਉਹ ਤਾਂ ਲਾਈ ਸੀ ਮੈਂ, ਉਹ ਤਾਂ ਭੈਣ ਚੋ ਅੰਦਰੋਂ ਹਰਾ ਹਰਾ ਗੰਦ ਵੀ ਕੱਢ ਦਿੰਦੀ ਸੀ ਗੋਲੀ। ਬਾਕੀ ਇਹ ਦੇਖਦੇ ਆ ਲਾ ਕੇ ਕਿੰਨੀ ਵਾਰੀ ਲਾਉਣੀ ਪੈਂਦੀ ਤੇ ਕਿੰਨੀ ਵਾਰੀ ਨਹੀਂ। ਉਹ ਤਾਂ ਇੱਕੋ ਵਾਰੀ ਲਾਉਣੀ, ਇੱਕੋ ਹੀ ਗੋਲੀ ਤੇ ਇੱਕੋ ਵਾਰੀ ਲਾਉਣੀ ਪੈਂਦੀ ਸੀ। ਇਹਦਾ ਨਹੀਂ ਮੈਨੂੰ ਪਤਾ ਹੁਣ ਦੋ ਵਾਰੀ, ਇਹਨੂੰ ਮੈਂ ਪੁੱਛੂੰਗਾ ਬਾਈ ਨੂੰ ਜਿੱਥੋਂ ਮੰਗਾਈ ਆ ਵੀ ਦੋ ਵਾਰੀ ਲਾਉਣੀ ਕਿ ਇੱਕੋ ਵਾਰ 'ਚ ਹੀ ਸਰ ਜਾਂਦਾ ਇਹਦਾ। ਤੇਰੇ ਹੱਥ ਉੱਤੇ ਛਿੱਲੇ ਭੈਣ 'ਚ ਬੜੇ ਕਾਲੇ ਪੀਲੇ ਜਿਹੇ ਕਰ ਲਏ ਹੋਏ।
ਰੰਗ ਲਾ
ਰੰਗ ਵੈਸੇ ਸਹੀ ਮੈਨੇ ਤਾਂ ਹੱਥ ਦੀ ਨਾ ਟੈਨਸ਼ਨ ਲਵੇ, ਇਦਾਂ ਹੀ ਲਾਵੇ ਕਿ ਨਹੀਂ ਹੱਥਾਂ ਨਾਲ ਹੀ, ਭੈਣ ਡੰਡਿਆਂ ਡੁੰਡਿਆਂ ਨਾਲ ਕੰਮ ਖਰਾਬ ਹੋ ਜਾਂਦਾ। ਓਏ ਬਾਬੇ, ਉਹ ਕਬੂਤਰ ਬਿਠਾਏ ਸੀ ਬਾਹਰ, ਰੰਗ ਰੂੰਗ ਲਾ ਕੇ ਸੁੱਕ ਸੁੱਕ ਗਿਆ ਇਹਨਾਂ ਦਾ ਤੇ ਲਿਬੜਦੇ ਨਹੀਂ ਫੇਰ ਇਦਾਂ। ਹੁਣ ਡੱਕਣ ਲੱਗਾ ਸ਼ੀਲਾ ਅੰਦਰ। क्या कर रहा है? अरे है ए छोटू, क्या कर रहा है? बोल।
ਕਰਨਾ ਕੀ ਕਬੂਤਰ ਡੱਕਾ।
हिंदी में, हिंदी में बात कर यार, मैं बोल। ਬਾਬਿਓ ਸ਼ੁਗਲ ਮੇਲੇ ਕਰਦੇ ਆ। ਅਬੇ ਤੂੰ ਕਹਾਂ ਜਾ ਰਹਾ ਰੇ? ਕੱਲ ਤੋਂ ਬਾਬੇ ਇੱਕ ਇੱਕ ਹਿੰਦੀ ਚ ਉਹਦਾ। ਚਲੋ ਜੋ ਆਪਣੀ ਆਪਾਂ ਪੰਜ- ਜੰਮੇ ਆ Punjabi ਆ ਤੇ Punjabi ਹੀ ਹਮੇਸ਼ਾ ਵੀਡੀਓ ਬਣਾਵਾਂਗੇ ਤੇ Punjab ਦੇ ਹਨਾ। ਬਾਕੀ ਚਲੋ ਸਾਰਾ ਕੁਝ ਹੋਣਾ ਚਾਹੀਦਾ। ਹੋਰ ਵੀ ਵੀਰ ਆਪਾਂ ਨੂੰ ਦੇਖਦੇ ਆ, ਉਹਨਾਂ ਦੀ ਵੀ ਮੰਨਣੀ ਪੈਣੀ ਆਪਾਂ ਨੂੰ, ਜਿਹੜੇ ਭਰਾ ਇੰਨਾ ਪਿਆਰ ਦਿੰਦੇ ਆ ਆਪਾਂ ਨੂੰ। ਜੇ ਉਹ ਕਹਿੰਦੇ ਆ ਕਿ ਹਿੰਦੀ 'ਚ ਕੋਈ ਚੱਕਰ ਨਹੀਂ ਬਾਬੇ, ਅਗਲਾ ਵਲੋਗ ਹਿੰਦੀ 'ਚ ਹੀ ਆਊ ਸਾਰਾ ਹੀ। ਕਹੀ ਆ ਲੈ, ਅਗਲਾ ਵਲੋਗ ਸਾਰਾ ਹਿੰਦੀ 'ਚ ਬਣਾਵਾਂਗੇ ਤੇ ਸ਼ੁਗਲ ਮੇਲਾ ਪੂਰਾ ਹੋਊ ਪੂਰਾ, ਕਿਉਂਕਿ ਸਾਨੂੰ ਆਉਂਦੀ ਹੁੰਦੀ ਹੈ ਨਹੀਂ ਤੇ ਚਲਾ ਲਿਓ ਬਸ ਤੁਸੀਂ, ਸਮਝਾ ਲੱਗ ਗਈ ਆ ਕਰਨੀ ਸਾਰਿਆਂ ਨੂੰ ਤੇ ਬਾਕੀ ਕੰਮ ਠੀਕ ਹੈ। ਚੱਕ ਚੱਲ ਅੰਦਰ।
ਚਲੋ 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 ਚਲੋ
ਇਹ ਨਹੀਂ ਮੰਨਦੇ ਸੀ ਤੇ ਤੇਰੀ ਹੋਇਆ ਅੱਜ ਇਹਦਾ ਪੈਰਾਂ 'ਚ ਹੀ ਵੜੀ ਜਾਂਦੇ ਸਾਲੇ।
ਆ ਵੀ ਦੱਸਿਆ ਹੋ ਜੇ। ਚੱਲ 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 ਚੱਲ।
ਆ ਬਸ ਸੀਲਿੰਗ ਸੂਲਿੰਗ ਜੀ ਰਹਿ ਗਈ ਬਾਬੇ ਉੱਤੋਂ ਛੱਤ ਕਰਾਉਣ ਵਾਲੀ ਤੇ ਹੁਣ ਬਾਜ਼ੀਆਂ ਦਾ ਸੀਜ਼ਨ ਆ, ਹੁਣ ਟਾਈਮ ਹੈ ਨਹੀਂ। ਰੰਗ ਰੁੰਗ ਦਾ ਸਭ ਵਧੀਆ ਤੇ ਰੰਗ ਉਹਦਾ ਹੋਇਆ ਆ, ਰੰਗ ਦੀ ਨਹੀਂ ਕੋਈ ਚੱਕਰ, ਰੰਗ ਰੁੰਗ ਸਾਫ਼ ਹੀ ਆਪਣਾ ਘਰ ਅਹ ਖੁੱਡਿਆਂ ਦਾ ਆਪਣਾ ਕਹੀ ਜਾਂਦਾ ਆਪਣਾ ਤੇ ਹੁਣ ਹੋ ਗਿਆ ਰੰਗ ਬਰੰਗਾ ਜਿਹਾ। ਲੋਕੀ ਲ- ਹੁੰਦੇ ਆ ਲਾਲ, ਅਸੀਂ ਜਾਮਣੀ ਹੋ ਗਏ ਆ ਹੁਣ, ਕਿ ਨਹੀਂ ਹੀਲੇ? ਮੈਂ ਕਿਹਾ ਲੋਕੀ ਹੁੰਦੇ ਲਾਲ, ਅਸੀਂ ਜਾਮਣੀ ਹੋਣ ਲੱਗ ਪਏ ਆ। ਰੰਗ ਜਿੱਦਾਂ ਦਾ ਸਾਡਾ ਸੀਗਾ ਉਹ ਹੋਰ ਕਾਲਾ ਹੋਣ ਲੱਗ ਪਿਆ ਹੁਣ। ਕੋਈ ਚੱਕਰ ਨਹੀਂ ਬਾਬਾ, ਮਿਹਨਤ ਸਫਲ ਲਿਆਉਣੀ ਚਾਹੀਦੀ ਆ। ਰੰਗਾ ਰੁੰਗ ਤਾਂ ਦੋ ਹੀ ਨੇ, ਕਾਲਾ ਤੇ ਚਿੱਟਾ। ਐ ਡੱਬੇ ਆ ਵੀ ਕੱਢਣਾ ਰੱਤਾ ਹੁਣ। ਉਸਤਾਦ ਜੀ, ਉਹ ਰੱਤੇ ਆਹ ਕਿਹੜੀ ਬੋਤਲ ਬਣਾਤੀ ਨਵੀਂ ਹੋਈ?
ਉਹ ਤਾਂ ਨਹੀਂ ਹੈ, ਢਿੱਡ ਦਾ ਕੀ ਆ।
ਵਾਹ ਜੋ ਵੱਡਾ ਹੀ ਕਰ ਛੜਿਆ ਇਹ। ਅੱਛਾ, ਆਪਣਾ ਵੱਡੇ ਕਬੂਤਰ ਦਾ ਠੀਕ ਆ। ਆ ਡੱਬੂ ਡੱਬੇ ਓਏ। ਇਹਨੇ ਮਿੱਟੀ ਫੇਰਨੀ ਯਾਰ ਕਿਸੇ ਦਿਨ ਟਾਈਮ ਕੱਢ ਕੇ, ਗੰਦਾ ਜਿਹਾ ਲੱਗਦਾ ਥੱਲੇ, ਖਰਾਬ ਹੋ ਗਿਆ ਫਰਸ਼ ਸਾਰਾ ਹੀ ਨਾ, ਇੱਟਾਂ ਨਿਕਲ ਆਈਆਂ ਤੇ ਉਹ ਬਿੱਠਾਂ ਜਿਹੀਆਂ ਬਾਹਲੀਆਂ ਚਮਕਣ ਲੱਗ ਪਈਆਂ। ਹੁਣ ਇਹ 'ਚ ਮਿੱਟੀ ਫੇਰਾਂਗੇ, ਠੰਡਾ ਰਵੇ। ਪਲਸਤਰ ਪਾਉਣ ਨੂੰ ਪਲਸਤਰ ਵੀ ਕਰ ਸਕਦੇ ਆ, ਪਲਸਤਰ ਤਪਣਾ ਬਹੁਤ ਆ, ਮਿੱਟੀ ਤਾਂ ਫੇਰਦੇ ਆ। ਭੱਬੂਆਂ ਭੁੱਬੂਆਂ ਨਾਲ ਚਲੋ ਇਲਾਜ ਕਰ ਲਈਦਾ ਆਪਾਂ। ਚਲੋ ਵੀ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਮੈਂ ਆਇਆ ਸ਼ੀਲੇ ਨੂੰ ਛੱਡ ਕੇ, ਸ਼ੀਲੇ ਚੱਲੀਏ ਫੇ ਓਏ। ਚਲੋ ਵੇ ਬਾਬਿਓ, ਮਿਲਦੇ ਆ ਅਗਲੀ ਵੀਡੀਓ 'ਚ।